ਸ੍ਰੀ ਵਾਹਿਗੁਰੂ ਸਾਹਿਬ ਜੀਓ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੇ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਝ ਮਹਿਲਾ ਪੰਜਵਾਂ। ਪ੍ਰਭ ਅਬਿਨਾਸੀ ਤਾ ਕਿਆ ਕਾੜਾ, ਹਰ ਭਗਵੰਤਾ ਤਾ ਜਨ ਖਰਾ ਸੁਖਾਲਾ। ਜੀ ਪ੍ਰਾਨ ਮਾਨ ਸੁਖ ਦਾਤਾ, ਤੂੰ ਕਰੈ ਸੋਈ ਸੁਖ ਪਾਵਨਿਆ। ਹਉ ਵਾਰੀ ਜੀਉ ਵਾਰੀ, ਗੁਰਮੁਖ ਮਨ ਤਨ ਭਾਵਨਿਆ। ਤੂੰ ਮੇਰਾ ਪਰਬਤ, ਤੂੰ ਮੇਰਾ ਓਲਾ, ਤੁਮ ਸੰਗ ਲਵੈ ਨਾ ਲਾਵਨਿਆ।
ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਚਵਰ ਛਤਰ ਤਖਤ ਦੇ ਰਹਿਬਰ, ਰੂਹਾਨੀਅਤ ਦੇ ਭੰਡਾਰ, ਦਸਾਂ ਪਾਤਸ਼ਾਹੀਆਂ ਦੇ ਆਤਮਿਕ ਜੋਤ ਜੁਗੋ ਜੁਗ ਅਟਲ, ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰਿਓ, ਆਓ ਮਨੋਬਿਰਤੀਆਂ ਇਕਾਗਰ ਕਰਦੇ ਹੋਏ ਸਾਹਿਬਾਂ ਦੀ ਬਾਣੀ ਦੇ ਨਾਲ ਜੁੜਦੇ ਹੋਏ ਗੁਰੂ ਪਾਤਸ਼ਾਹ ਜੀ ਦਾ ਓਟ ਆਸਰਾ ਆਪਣੇ ਜੀਵਨ ਵਿੱਚ ਲੈਣ ਦਾ ਯਤਨ ਕਰੀਏ। ਵਿਚਾਰ ਆਰੰਭ ਕਰਨ ਤੋਂ ਪਹਿਲਾਂ ਮਨੋਬਿਰਤੀਆਂ ਇਕਾਗਰ ਕਰਕੇ ਉਚਾਰਨ ਕਰੋ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਕਿਰਪਾ ਕਰਦਿਆਂ ਹੋਇਆਂ ਅੱਜ ਦੇ ਪਾਵਨ ਸ਼ਬਦ ਅੰਦਰ ਸਮਝਾ ਰਹੇ ਨੇ, ਮੈਂ ਉਹਨਾਂ ਤੋਂ ਕੁਰਬਾਨ ਜਾਣਾ। ਕਹਿੰਦੇ ਮੈਂ ਤੈਥੋਂ ਸਦਕੇ ਜਾਣਾ, ਮੈਂ ਤੈਥੋਂ ਕੁਰਬਾਨੇ ਜਾਣਾ। ਗੁਰੂ ਦੀ ਸ਼ਰਨ ਪਿਆ ਤੂੰ ਮਨ ਵਿੱਚ, ਹਿਰਦੇ ਵਿੱਚ ਪਿਆਰਾ ਲੱਗਣ ਲੱਗ ਪੈਣਾ। ਜਦੋਂ ਗੁਰੂ ਦਾ ਆਸਰਾ ਲਿਆ ਜਾਏ, ਹੇ ਅਕਾਲ ਪੁਰਖ, ਹੇ ਮਾਲਕਾ, ਤੂੰ ਉਦੋਂ ਮੇਰੇ ਮਨ ਨੂੰ ਨਾ ਪਿਆਰਾ ਲੱਗਣ ਲੱਗ ਪੈਣਾ। ਪਿਆਰਾ ਸ਼ਬਦ, ਪਿਆਰਾ ਲਫ਼ਜ਼ ਹੈ ਤੇ ਬੜਾ ਛੋਟਾ ਹੈ। ਆਪਣੇ ਅੰਦਰ ਦੀਆਂ ਫੀਲਿੰਗਾਂ ਨੂੰ ਅੱਗੇ ਜ਼ਾਹਰ ਕਰਨ ਵਾਸਤੇ ਇਨਸਾਨ ਪਿਆਰ ਜਾਂ ਪਿਆਰਾ ਲਫ਼ਜ਼ ਵਰਤਦੇ ਨੇ। ਇਹਦੇ ਵਿੱਚ ਬਹੁਤ ਕੁਝ ਲੁਕਿਆ ਹੋਇਆ ਹੈ। ਸ਼ਬਦ ਲਫ਼ਜ਼ ਛੋਟਾ ਹੈ ਪਰ ਬੜੀ ਡੂੰਘਾਈ ਹੈ। ਜਦੋਂ ਮੇਰਾ ਮਨ ਮੰਨ ਗਿਆ, ਜਿਸ ਦਿਨ ਮੇਰਾ ਮਨ ਤੇਰੇ ਨਾਮ ਦੇ ਨਾਲ ਮੰਨ ਗਿਆ, ਮੈਨੂੰ ਸਭ ਕੁਝ ਚੰਗਾ ਲੱਗਣ ਲੱਗ ਪਿਆ। ਅਕਾਲ ਪੁਰਖ ਜੀ, ਉਸ ਦਿਨ ਮੈਨੂੰ ਹੁਣ ਜਦੋਂ ਪਿਆਰਾ ਲੱਗੇਗਾ, ਫਿਰ ਗੁਰੂ ਦਾ ਭਾਣਾ ਵੀ ਚੰਗਾ ਲੱਗਣਾ ਹੈ। ਜਦੋਂ ਅਕਾਲ ਪੁਰਖ ਆਪਣੇ ਮਨ ਦੇ ਵਿੱਚ ਪਿਆਰਾ ਲੱਗਣ ਲੱਗ ਪਿਆ, ਫਿਰ ਗੁਰੂ ਦੀ ਕਹੀ ਹੋਈ ਹਰ ਇੱਕ ਗੱਲ ਵੀ ਮਿੱਠੀ ਲੱਗਣੀ ਹੈ, ਚੰਗੀ ਲੱਗਣੀ ਹੈ। ਫਿਰ ਅੱਗੋਂ ਕਿੰਤੂ ਪਰੰਤੂ ਨਹੀਂ ਹੋਣਾ, ਫਿਰ ਅੱਗੋਂ ਉਸ ਗੁਰੂ ਦੇ ਨਾਲ ਪਿਆਰ ਬਣਾ ਕੇ ਚੱਲਣਾ। ਗੁਰੂ ਪਿਆਰਿਓ, ਬਾਣੀ ਦੇ ਬਚਨ ਨੇ ਜਿਨ੍ਹਾਂ ਨੂੰ ਅਸੀਂ ਅੱਜ ਪੜ੍ਹ ਰਹੇ ਹਾਂ, ਵਿਚਾਰ ਰਹੇ ਹਾਂ। ਹਉ ਵਾਰੀ ਜੀਉ ਵਾਰੀ ਗੁਰਮੁਖ ਮਨ ਤਨ ਭਾਵਨਿਆ। ਜਦੋਂ ਮਨ ਦੇ ਵਿੱਚ ਉਸ ਅਕਾਲ ਪੁਰਖ ਦੇ ਨਾਲ ਪਿਆਰ ਬਣ ਜਾਏ, ਅਕਾਲ ਪੁਰਖ ਪਿਆਰਾ ਲੱਗਣ ਲੱਗ ਪਏ। ਇੱਕ ਗੱਲ ਹੈ ਪਿਆਰਿਓ, ਜਿਹੜਾ ਪਿਆਰਾ ਹੁੰਦਾ ਹੈ ਨਾ, ਪਿਆਰਾ ਜਿੱਥੇ ਮਰਜ਼ੀ ਪਰਖਦਾ ਹੋਏ, ਪਿਆਰੇ ਨੇ ਜਿਹੜੀ ਮਰਜ਼ੀ ਪ੍ਰੀਖਿਆ ਲਈ ਹੋਵੇ, ਤੇ ਜਿਹੜਾ ਦਿਲੋਂ ਪਿਆਰ ਕਰਨ ਵਾਲਾ ਹੋਵੇ, ਉਹ ਕਦੇ ਉਸ ਪਿਆਰ ਵਿੱਚ ਫਰਕ ਨਹੀਂ ਆਉਣ ਦਿੰਦਾ। ਉਹ ਆਂਹਦੇ, ਮੈਂ ਜੋ ਵੀ ਕਰਦਾ ਆ, ਮੈਂ ਆਪਣੇ ਆਪ ਥੋੜਾ ਕਰ ਰਿਹਾ, ਮੇਰੇ ਪਿਆਰੇ ਨੇ ਮੈਨੂੰ ਆਖਿਆ ਤੇ ਮੈਂ ਕਰ ਰਿਹਾ ਆ, ਮੈਂ ਆਪਣੇ ਪਿਆਰੇ ਦੇ ਪਿਆਰ ਵਿੱਚ ਜੁੜਿਆ ਹੋਇਆ ਹਾਂ। ਤੇ ਅੱਜ ਦੇ ਪਾਵਨ ਸ਼ਬਦ ਵਿੱਚ ਗੁਰੂ ਨੇ ਅੱਗੇ ਇਹ ਵੀ ਕਿਰਪਾ ਕੀਤੀ, ਤੇਰਾ ਕੀਤਾ ਜਿਸ ਲਾਗੈ ਮਿੱਠਾ। ਤੇਰਾ ਕੀਤਾ ਮਿੱਠਾ ਲੱਗਣਾ ਕਿੰਨਾਂ ਨੂੰ ਹੈ? ਜਿਹੜੇ ਪਿਆਰੇ ਦੇ ਨਾਲ ਪਿਆਰ ਕਰਨ ਲੱਗ ਪਏ। ਦੁਨੀਆ ਦੇ ਸੰਸਾਰ ਦੇ ਪਿਆਰਾਂ ਵਿੱਚ ਵੀ ਜੇ ਕੋਈ ਦਿਲੋਂ ਕਿਸੇ ਦਾ ਕਰਦਾ ਹੈ, ਦਿਲ ਤੋਂ ਜੁੜਿਆ ਹੋਇਆ ਨਾ, ਉਹ ਉਹਦੀ ਹਰ ਇੱਕ ਗੱਲ ਮੰਨਣ ਵਾਸਤੇ ਤਿਆਰ ਹੋ ਜਾਂਦਾ ਹੈ। ਉਹ ਗੱਲ ਵਿੱਚ ਭਾਵੇਂ ਨਫਾ ਹੋਵੇ ਜਾਂ ਨੁਕਸਾਨ ਹੋਵੇ। ਕਿਉਂ? ਕਹਿੰਦਾ ਮੈਂ ਤੇਰੇ ਨਾਲ ਆਪਣਾ ਪਿਆਰ ਨਿਭਾਉਣਾ ਹੈ। ਕਿਸੇ ਵੀ ਰਿਸ਼ਤੇ ਦੀ ਗੱਲ ਕਰ ਲਈਏ, ਦੋਸਤ ਦੋਸਤ ਨਾਲ ਪਿਆਰ ਨਿਭਾਉਂਦਾ ਹੈ, ਪੁੱਤ ਆਪਣੇ ਮਾਂ-ਬਾਪ ਨਾਲ ਪਿਆਰ ਨਿਭਾਉਂਦਾ ਹੈ, ਮਾਂ-ਬਾਪ ਬੱਚੇ ਨਾਲ ਪ੍ਰੀਤ ਨਿਭਾਉਂਦੇ ਨੇ, ਪਿਆਰ ਨਿਭਾਉਂਦੇ ਨੇ। ਭਾਵੇਂ ਹੋ ਸਕਦਾ ਹੈ ਕਿਤੇ ਉਹਨਾਂ ਨੂੰ ਥੋੜਾ ਜਿਹਾ ਉਲਟ ਵੀ ਚੱਲਣਾ ਪਏ ਤੇ ਪਰ ਉਹ ਆਖਦੇ ਨੇ ਗੱਲ ਪਿਆਰ ਦੀ ਹੈ। ਪਰ ਜਿਸ ਦਿਨ ਗੁਰੂ ਦੇ ਪਿਆਰਿਆਂ ਨੇ ਇਸ ਪਿਆਰੇ ਨਾਲ ਪਿਆਰ ਨਿਭਾਇਆ ਹੈ, ਦੇਗ ਦੇ ਉਬਾਲੇ ਨਹੀਂ ਵੇਖੇ, ਤੱਤੀਆਂ ਤਵੀਆਂ ਨਹੀਂ ਵੇਖੀਆਂ, ਆਰੇ ਨਹੀਂ ਵੇਖੇ, ਰੰਬੀਆਂ ਨਹੀਂ ਵੇਖੀਆਂ। ਦੇਖੋ ਗੁਰੂ ਪਿਆਰਿਓ, ਐਸਾ ਪਿਆਰ ਨਿਭਾਇਆ। ਤੇ ਗੁਰੂ ਜੀ ਸਾਨੂੰ ਵੀ ਸਮਝਾਉਂਦੇ ਨੇ, ਜਿਸ ਦਿਨ ਤੈਨੂੰ ਗੁਰੂ ਦਾ ਨਾਮ ਅਕਾਲ ਪੁਰਖ ਤੇਰੇ ਅੰਦਰ ਪਿਆਰਾ ਲੱਗਣ ਲੱਗ ਪਿਆ ਨਾ, ਉਸ ਦਿਨ ਤੇਰੇ ਸਾਰੇ ਦੁੱਖ ਹੀ ਦੂਰ ਹੋ ਜਾਣੇ। ਬੋਲੋ ਜੀ ਸਤਨਾਮ। ਪਰ ਸੱਚ ਇਹ ਹੈ, ਦੁਨੀਆ ਵਿੱਚ ਪਿਆਰਿਆਂ ਦਾ ਪਿਆਰ ਪਿਆਰਾ ਲੱਗਦਾ ਹੈ, ਅਕਾਲ ਪੁਰਖ ਦਾ ਭਾਣਾ ਨਹੀਂ ਪਿਆਰਾ ਲੱਗਦਾ। ਰੱਬ ਦੇ ਵੱਲੋਂ ਕੁਝ ਐਸਾ ਕੀਤਾ ਹੋ ਜਾਏ, ਉਸ ਦਿਨ ਪਿਆਰਾ ਨਹੀਂ ਲੱਗਦਾ। ਪਰ ਗੁਰੂ ਜੀ ਕਹਿੰਦੇ ਮੈਨੂੰ ਚੰਗਾ ਲੱਗਦਾ। ਕਿਉਂ?
ਤੂੰ ਮੇਰਾ ਪਰਬਤ, ਤੂੰ ਮੇਰਾ ਓਹਲਾ, ਤੁਮ ਸੰਗ ਲਵੈ ਨਾ ਲਾਵਣਿਆ। ਮੈਂ ਤੇਰੇ ਨਾਲ ਹੋਰ ਵੀ ਕਿਸੇ ਦੀ ਬਰਾਬਰੀ ਨਹੀਂ ਕਰ ਸਕਦਾ। ਕਿਉਂ? ਤੂੰ ਮੇਰੇ ਵਾਸਤੇ ਪਰਬਤ ਵਰਗਾ ਆਸਰਾ ਹੈ, ਤੂੰ ਮੇਰੇ ਲਈ ਪਰਬਤ ਦੇ ਸਮਾਨ ਸਹਾਰਾ ਹੈ, ਤੂੰ ਮੇਰਾ ਆਸਰਾ ਹੈ। ਇਸ ਕਰਕੇ ਤੇਰੇ ਨਾਲ ਮੈਂ ਕਿਸੇ ਹੋਰ ਦੀ ਬਰਾਬਰੀ ਨਹੀਂ ਕਰ ਸਕਦਾ। ਜੋ ਗੱਲ ਤੇਰੇ ਨਾਲ ਹੈ ਨਾ, ਜਿੱਥੇ ਤੂੰ ਖਲੋ ਜਾਣਾ ਮਾਲਕਾ, ਉੱਥੇ ਕਿਸੇ ਨੇ ਨਹੀਂ ਖਲੋਣਾ। ਜਦੋਂ ਅਸੀਂ ਬਚਨ ਪੜ੍ਹਦੇ ਹਾਂ, ਗੁਰੂ ਪਾਤਸ਼ਾਹ ਜੀ ਰਹਿਮਤ ਕਰਦੇ ਨੇ, ਇਹਨਾਂ ਪਾਵਨ ਸ਼ਬਦਾਂ ਦੇ ਵਿੱਚ ਕਿਰਪਾ ਕੀਤੀ। ਕਹਿਣ ਲੱਗੇ, ਤੂੰ ਮੇਰਾ ਪਰਬਤ, ਤੂੰ ਮੇਰਾ ਓਹਲਾ, ਤੁਮ ਸੰਗ ਲਵੈ ਨਾ ਲਾਵਣਿਆ। ਤੇਰੇ ਨਾਲ ਦੀ ਬਰਾਬਰੀ ਹੋਰ ਕੋਈ ਕੋਈ ਨਹੀਂ ਕਰ ਸਕਦਾ। ਕਿਉਂ? ਤੇਰਾ ਸਹਾਰਾ ਮੈਨੂੰ ਪਰਬਤ ਵਰਗਾ ਹੈ। ਪਰਬਤ ਵਰਗਾ ਸਹਾਰਾ ਕਿਹਦਾ ਲੱਗਦਾ ਹੁੰਦਾ ਹੈ? ਜਿਹਦੇ ਨਾਲ ਅੰਦਰੋਂ ਪਿਆਰ ਹੋਵੇ, ਦਿਲੋਂ ਪਿਆਰ ਜੁੜ ਜਾਏ। ਅਸੀਂ ਭਗਤ ਕਬੀਰ ਜੀ ਦੇ ਬਚਨ ਪੜ੍ਹੇ, ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਕਹਿੰਦੇ, ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਜਦੋਂ ਤੂੰ ਹੀ ਨਹੀਂ ਡੋਲਦਾ, ਤੂੰ ਮੈਨੂੰ ਕਿੱਥੇ ਡਿੱਗਣ ਦੇਂਗਾ? ਤੇ ਸੱਚ ਹੈ, ਮੈਂ ਦੁਨਿਆਵੀ ਰਿਸ਼ਤਿਆਂ ਦੀ ਨਾਲ ਗੱਲ ਕਰ ਰਿਹਾ। ਸਾਨੂੰ ਦੁਨੀਆ ਵਿੱਚ ਕੋਈ ਕਹਿ ਦੇਵੇ ਨਾ, ਆ ਸੱਜਣਾ, ਮੈਂ ਤੈਨੂੰ ਦਿਲੋਂ ਪਿਆਰ ਕਰਦਾ, ਮੈਂ ਤੇਰੇ ਨਾਲ ਮੋਢਾ ਜੋੜ ਕੇ, ਮੋਢੇ ਨਾਲ ਮੋਢਾ ਜੋੜ ਕੇ ਖਲੋਤਾ, ਤੇਰੇ ਉੱਤੇ ਆਉਣ ਵਾਲੀ ਹਰ ਇੱਕ ਤੱਤੀ ਹਵਾ ਪਹਿਲਾਂ ਮੈਂ ਆਪਣੇ ਉੱਤੇ ਝੱਲਾਂਗਾ, ਤੇਰੇ ਤੱਕ ਪਹੁੰਚਣ ਨਹੀਂ ਦੇਣਾ। ਸਾਨੂੰ ਬੜਾ ਮਾਣ ਹੋ ਜਾਂਦਾ ਹੈ ਵੀ ਮੈਨੂੰ ਵੀ ਕੋਈ ਇੰਨੇ ਨਜ਼ਦੀਕੀ ਤੋਂ ਦਿਲੋਂ ਚਾਹਣ ਵਾਲਾ ਰਿਸ਼ਤਾ ਹੈ। ਤੇ ਸੱਚ ਹੈ ਗੁਰੂ ਪਿਆਰਿਓ, ਉਹ ਰਿਸ਼ਤਾ ਹੋ ਸਕਦਾ ਸਿਰਫ ਤੈਨੂੰ ਹੀ ਕਹਿ ਰਿਹਾ ਹੋਏਗਾ, ਹੋਰ ਕਿਸੇ ਨੂੰ ਨਹੀਂ ਕਹਿੰਦਾ ਹੋਏਗਾ। ਮੇਰਾ ਅਕਾਲ ਪੁਰਖ ਐਸਾ ਹੈ, ਉਹਦੀ ਬਾਣੀ ਐਸੀ ਹੈ ਜਿਹੜੀ ਸਾਨੂੰ ਉਹਦੇ ਬਾਰੇ ਠੀਕ ਢੰਗ ਨਾਲ ਸਮਝਾ ਰਹੀ। ਕਹਿੰਦੇ ਗੁਰੂ ਨੇ ਕਿਸੇ ਇੱਕ ਨੂੰ ਨਹੀਂ ਆਖਿਆ, ਗੁਰੂ ਨੇ ਪੈਸਾ ਵੇਖ ਕੇ, ਵੱਡਾ ਅਹੁਦਾ, ਵੱਡੀ ਜ਼ਮੀਨ ਵੇਖ ਕੇ ਨਹੀਂ ਆਖਿਆ, ਆ ਮੈਂ ਤੇਰੇ ਨਾਲ ਆ। ਮੇਰੇ ਗੁਰੂ ਨੇ ਤੇ ਡਿੱਗਦੇ ਢਹਿੰਦਿਆਂ ਨੂੰ ਵੀ, ਮੇਰੇ ਗੁਰੂ ਨੇ ਤੇ ਸੰਸਾਰ ਦੇ ਵਿੱਚ ਭਾਈ ਲਾਲੋ ਜੀ ਵਰਗਿਆਂ ਨੂੰ, ਮੇਰੇ ਗੁਰੂ ਨੇ ਜਾਤ ਦੇ ਹੰਕਾਰੀਆਂ ਨੂੰ, ਮੇਰੇ ਗੁਰੂ ਨੇ ਇੱਥੇ ਬੜੇ ਬੜੇ ਆਏ ਭਾਈ ਮਰਦਾਨਾ ਜੀ ਵਰਗਿਆਂ ਨੂੰ ਵੀ ਆ ਕੇ ਆਖਿਆ, ਮੈਂ ਤੇਰੇ ਨਾਲ ਆ, ਤੂੰ ਡੋਲਣਾ ਨਹੀਂ। ਉਹਨਾਂ ਨੇ ਜਦੋਂ ਗੁਰੂ ਦਾ ਆਸਰਾ ਤੱਕਿਆ, ਉਹਨਾਂ ਦਾ ਗੁਰੂ ਤੇ ਭਰੋਸਾ ਬਣਿਆ, ਮਾਲਕਾ ਤੂੰ ਮੈਨੂੰ ਐਸਾ ਨਜ਼ਰ ਆਇਆ, ਵੱਡਿਆਂ ਨੂੰ ਤੇ ਹਰ ਕੋਈ ਗਲੇ ਲਾਉਂਦਾ ਸੀ, ਤੂੰ ਮੈਨੂੰ ਪਹਿਲਾ ਨਜ਼ਰ ਆਇਆ ਜਿਹੜਾ ਗਰੀਬਾਂ ਦਾ ਯਾਰ ਹੈ, ਜਿਹਨੇ ਗਰੀਬਾਂ ਨੂੰ ਗਲਵੱਕੜੀ ਵਿੱਚ ਲਿਆ ਹੈ। ਜੇ ਦੁਨੀਆ ਵਿੱਚ ਕੋਈ ਕਹਿ ਦੇਵੇ ਮੈਂ ਤੇਰੇ ਨਾਲ ਆ, ਸੱਜਣ ਮਿੱਤਰ ਦੋਸਤ ਪਿਆਰ ਕਰਨ ਵਾਲਾ, ਸਾਡੇ ਅੱਧੀਆਂ ਚਿੰਤਾਵਾਂ ਦੂਰ ਹੋ ਜਾਂਦੀਆਂ ਤੇ ਮੇਰਾ ਅਕਾਲ ਪੁਰਖ ਆਖਦਾ ਮੈਂ ਹਮੇਸ਼ਾ ਹੀ ਨਾਲ ਆ। ਬੋਲੋ ਜੀ ਸਤਨਾਮ। ਕਹਿੰਦੇ ਤੇਰਾ ਮੈਨੂੰ ਆਸਰਾ ਬੜਾ ਹੈ। ਕਹਿੰਦੇ ਪ੍ਰਭ ਅਬਿਨਾਸ਼ੀ ਤਾਂ ਕਿਆ ਕਾੜਾ, ਜਿਸ ਦੇ ਨਾਲ ਅਕਾਲ ਪੁਰਖ ਦਾ ਸਹਾਰਾ ਹੋਵੇ, ਜਿਸ ਦੇ ਨਾਲ ਉਹ ਪ੍ਰਭੂ ਅਬਿਨਾਸ਼ੀ, ਜੇ ਇਹ ਯਕੀਨ ਹੋ ਜਾਏ, ਜਿਹੜਾ ਕਦੇ ਨਾਸ਼ ਹੀ ਨਹੀਂ ਹੁੰਦਾ। ਕਹਿੰਦੇ ਪ੍ਰਭ ਅਬਿਨਾਸ਼ੀ ਤਾ ਕਿਆ ਕਾੜਾ, ਜੇ ਮੈਨੂੰ ਯਕੀਨ ਹੋ ਜਾਏ ਨਾਸ਼ ਤੋਂ ਰਹਿਤ ਪਰਮਾਤਮਾ ਨੇ ਮੇਰੇ ਨਾਲ ਹੈ, ਫਿਰ ਮੈਨੂੰ ਚਿੰਤਾ ਕੀ ਹੈ, ਫਿਕਰ ਕੀ ਹੈ। ਹਰ ਭਗਵੰਤਾ ਤਾਂ ਜਨ ਖਰਾ ਸੁਖਾਲਾ, ਜਦੋਂ ਮਨੁੱਖ ਨੂੰ ਇਹ ਨਿਸ਼ਚਾ ਹੋ ਜਾਏ ਉਹ ਭਗਵੰਤ, ਉਹ ਪਰਮਾਤਮਾ ਮੇਰੇ ਨਾਲ ਹੈ, ਕਹਿੰਦੇ ਉਹ ਬਹੁਤ ਸੌਖਾ ਜੀਵਨ ਬਤੀਤ ਕਰਦਾ, ਉਹ ਡੋਲਦਾ ਨਹੀਂ ਹੈ। ਜਦੋਂ ਉਹਨੂੰ ਇਹ ਸਮਝ ਆ ਜਾਂਦੀ ਹੈ ਨਾ, ਉਹ ਕਾਲ ਪੁਰਖ ਮੇਰੇ ਨਾਲ ਹੈ, ਕਿਹੜਾ? ਅਬਿਨਾਸ਼ੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ, ਨਾਸ਼ ਤੋਂ ਰਹਿਤ ਜਿਹਦਾ ਨਾਮ ਜਪਣ ਦੇ ਨਾਲ ਸਾਰੀ ਮੈਲ ਮਲੀਨਤਾ ਦੂਰ ਹੋ ਜਾਂਦੀ ਹੈ। ਗੁਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾਵੇ ਕੋਈ, ਜਿਸ ਨੇ ਇੰਨੇ ਗੁਣ ਦੇ ਕੇ ਆਪਣੇ ਦਰ ਘਰ ਦੇ ਵਿੱਚੋਂ ਨਵਾਜਿਆ ਹੈ, ਮੇਰੇ ਮਨ ਜਪ ਗੁਰ ਗੋਪਾਲ। ਕਹਿੰਦੇ ਉਸ ਮਾਲਕ ਦੇ ਗੁਣਾਂ ਨੂੰ ਜਪਣਾ, ਉਸ ਮਾਲਕ ਦੇ ਗੁਣਾਂ ਨੂੰ ਗਾ, ਉਹ ਤੇ ਹਰ ਵੇਲੇ ਤੇਰੇ ਨਾਲ ਹੈ। ਜੀ ਪ੍ਰਾਨ ਮਾਨ ਸੁਖ ਦਾਤਾ, ਤੂੰ ਕਰੈ ਸੋਈ ਸੁਖ ਪਾਵਣਿਆ। ਹੇ ਪ੍ਰਭੂ, ਜਿਸ ਨੂੰ ਇਹ ਨਿਸ਼ਚਾ ਹੋ ਜਾਏ, ਇਹ ਨਿਸ਼ਚਾ ਹੋ ਜਾਏ ਕਿ ਤੂੰ ਜਿੰਦ ਪ੍ਰਾਣ ਦਾ ਆਸਰਾ ਹੈ ਤੇ ਤੂੰ ਸੁੱਖ ਦੇਣ ਵਾਲਾ ਹੈ, ਜੋ ਤੂੰ ਕਰਦਾ ਹੈ ਉਹੀ ਹੁੰਦਾ ਹੈ। ਕਹਿੰਦੇ ਫਿਰ ਉਹਦੇ ਮਨ ਦੇ ਵਿੱਚ ਆਤਮਿਕ ਆਨੰਦ ਮਿਲਦਾ ਹੈ, ਉਹਨੂੰ ਫਿਰ ਸੁੱਖ ਮਿਲਦਾ, ਸਮਝ ਆ ਜਾਂਦੀ ਹੈ। ਫਿਰ ਆਖਣ ਲੱਗੇ, ਤੇਰਾ ਕੀਤਾ ਜਿਸ ਲਾਗੈ ਮੀਠਾ, ਘਟ ਘਟ ਪਾਰ ਬ੍ਰਹਮ ਤਿਨ ਜਨ ਡੀਠਾ। ਤੇਰਾ ਕੀਤਾ ਹੋਇਆ ਜਿਸ ਨੂੰ ਮਿੱਠਾ ਲੱਗਣ ਲੱਗ ਪਏ। ਅਸੀਂ ਪੜ੍ਹਦੇ ਹਾਂ ਤੇਰਾ ਕੀਆ ਮੀਠਾ ਲਾਗੈ, ਜਿਨ੍ਹਾਂ ਨੂੰ ਮਿੱਠਾ ਲੱਗਿਆ ਨਾ, ਉਹਨਾਂ ਨੇ ਬੋਲ ਕੇ ਦੱਸਿਆ। ਉਹਨਾਂ ਨੇ ਕੇਵਲ ਆਪਣੀ ਰਸਨਾ ਤੋਂ ਹੀ ਨਹੀਂ ਬੋਲ ਕੇ ਦੱਸਿਆ, ਉਹਨਾਂ ਅੰਦਰੋਂ ਭਿੱਜ ਕੇ ਇਹ ਦਰਸਾਇਆ ਵੀ ਮੈਨੂੰ ਇਹ ਭਾਣਾ ਇੰਨਾ ਮਿੱਠਾ ਲੱਗਿਆ, ਮੈਨੂੰ ਮਾਲਕ ਦਾ ਕੀਤਾ ਹੋਇਆ ਇੰਨਾ ਚੰਗਾ ਲੱਗਿਆ, ਤੈਨੂੰ ਥੋੜਾ ਜਿਹਾ ਦੁੱਖ ਆਇਆ ਤੇ ਤੂੰ ਮਾਲਕ ਦਾ ਸ਼ਰੀਕ ਬਣ ਗਿਆ। ਕਹਿੰਦੇ ਮੈਨੂੰ ਇੰਨਾ ਭਾਣਾ ਮਿੱਠਾ ਲੱਗਿਆ, ਮੈਂ ਤੱਤੀ ਤਵੀ ਤੇ ਬੈਠ ਕੇ ਵੀ ਗਾਇਆ ਵੀ ਮੈਨੂੰ ਤੇ ਤੇਰਾ ਕੀਤਾ ਹੋਇਆ ਮਿੱਠਾ ਲੱਗ ਰਿਹਾ। ਬੋਲੋ ਜੀ ਸਤਨਾਮ। ਤੇ ਗੁਰੂ ਪਾਤਸ਼ਾਹ ਜੀ ਦੀ ਬਾਣੀ ਸਾਨੂੰ ਸਮਝਾ ਰਹੀ ਹੈ, ਕਹਿੰਦੇ ਛੋਟਾ ਜਿਹਾ ਦੁੱਖ ਆਇਆ ਤੇ ਮੈਂ ਤੈਨੂੰ ਡੋਲਦੇ ਹੋਏ ਨੂੰ ਵੇਖ ਰਿਹਾ। ਥੋੜਾ ਜਿਹਾ ਦੁੱਖ ਆਇਆ, ਇੱਕ ਦਰ ਨੂੰ ਛੱਡ ਕੇ ਥਾਂ ਥਾਂ ਤੇ ਭਟਕਦੇ ਹੋਏ ਨੂੰ ਵੇਖ ਰਿਹਾ। ਤੇ ਗੁਰੂ ਅਰਜਨ ਸਾਹਿਬ ਵਰਗੇ ਗੁਰੂ ਪਾਤਸ਼ਾਹ ਜੀ ਸਾਨੂੰ ਆਪਣੀ ਬਾਣੀ ਵਿੱਚ ਸਮਝਾਉਂਦੇ ਨੇ, ਸੱਜਣਾ ਕਿਹੜੀ ਗੱਲੋਂ ਲੜ ਛੱਡ ਕੇ ਗੁਰੂ ਦਾ ਦੂਜੀ ਥਾਂ ਤੇ ਚੱਲਿਆ ਹੈ? ਕਿਹੜੀ ਗੱਲੋਂ ਆਪਣੇ ਗੁਰੂ ਨੂੰ ਛੱਡ ਕੇ ਤੁਰ ਚੱਲਿਆ? ਆ ਮੈਂ ਤੈਨੂੰ ਦੱਸਾਂ, ਤੱਤੀ ਤਵੀ ਬੜੀ ਭਖਦੀ ਸੀ, ਪਰ ਮੈਨੂੰ ਮੇਰੇ ਮਾਲਕ ਦਾ ਹੁਕਮ ਉੱਥੇ ਵੀ ਚੰਗਾ ਲੱਗ ਰਿਹਾ ਸੀ।
ਘਟ ਘਟ ਪਾਰਬ੍ਰਹਮ ਤਿਨ ਜਨ ਡੀਠਾ। ਉਹਨਾਂ ਜਨਾਂ ਨੂੰ ਤੇਰਾ ਭਾਣਾ ਮਿੱਠਾ ਲੱਗਦਾ ਜਿਨ੍ਹਾਂ ਨੇ ਘਟ ਘਟ ਵਿੱਚ ਹਰ ਇੱਕ ਜਗ੍ਹਾ ਤੇ ਮਾਲਕ ਜੀ ਤੁਹਾਨੂੰ ਵੇਖ ਲਿਆ, ਤੇਰੇ ਦਰਸ਼ਨ ਕਰ ਲਏ ਨੇ, ਉਹਨਾਂ ਨੂੰ ਸਮਝ ਆ ਗਈ। ਥਾਨ ਥਨੰਤਰ ਤੂੰ ਹੈ, ਤੂੰ ਹੈ, ਇੱਕੋ ਇੱਕ ਵਰਤਾਵਨਿਆ। ਉਹਨਾਂ ਨੂੰ ਪਤਾ ਹੈ ਕਿ ਹਰ ਇੱਕ ਥਾਂ ਤੇ ਤੂੰ ਹੈ ਤੇ ਤੂੰ ਆਪ ਹੀ ਸਭਨਾਂ ਥਾਵਾਂ ਤੇ ਵਰਤ ਰਿਹਾ ਹੈ, ਵਸ ਰਿਹਾ ਹੈ। ਸਗਲ ਮਨੋਰਥ ਤੂੰ ਦੇਵਨ ਹਾਰਾ, ਭਗਤੀ ਭਾਏ ਭਰੇ ਭੰਡਾਰਾ। ਹੇ ਪ੍ਰਭੂ, ਤੂੰ ਸਾਰਿਆਂ ਜੀਵਾਂ ਦੀਆਂ ਲੋੜਾਂ ਪੂਰੀਆਂ ਕਰਨ ਵਾਲਾ ਹੈ। ਤੇਰੀ ਭਗਤੀ ਦੇ ਤੇਰੇ ਅਥਾਹ ਖਜ਼ਾਨੇ ਨੇ ਨਾ ਜਿਹੜੇ ਭਰੇ ਪਏ ਐ। ਦਇਆ ਧਾਰ ਰਾਖੇ ਤੁਧ ਸੇਈ, ਪੂਰੇ ਕਰਮ ਸਮਾਵਨਿਆ। ਜਿਹੜੇ ਬੰਦੇ ਤੇਰੀ ਮਿਹਰ ਨਾਲ ਤੇਰੇ ਚਰਨਾਂ ਵਿੱਚ ਜੁੜ ਜਾਂਦੇ ਆ ਨਾ, ਤੂੰ ਦਇਆ ਕਰਕੇ ਉਹਨਾਂ ਨੂੰ ਬਚਾ ਲੈਣਾ। ਕਿਸ ਤਰ੍ਹਾਂ ਬਚਾਉਣਾ ਹੈ? ਅੰਧ ਕੂਪ ਤੇ ਕੱਢੈ ਝਾੜੇ, ਕਰ ਕਿਰਪਾ ਦਾਸ ਨਦਰ ਨਿਹਾਲੇ। ਪਰਮਾਤਮਾ ਉਹਨਾਂ ਨੂੰ, ਅਕਾਲ ਪੁਰਖ ਉਹਨਾਂ ਨੂੰ ਮਾਇਆ ਦੇ ਮੋਹ ਦੇ ਹਨੇਰੇ ਵਿੱਚ, ਖੂਹ ਵਿੱਚ ਡਿੱਗ ਰਿਆਂ ਨੂੰ ਖਿੱਚ ਕੇ ਕੰਢੇ ਤੇ ਕਰ ਦਿੰਦਾ ਹੈ। ਉਹ ਮਾਲਕ ਵਿੱਚ ਐਸੀ ਸਮਰੱਥਾ ਹੈ। ਅਸੀਂ ਬਚਨ ਪੜ੍ਹਦੇ ਹਾਂ, ਜਿਹੜੇ ਤੇਰੀ ਸ਼ਰਨ ਵਿੱਚ ਆਉਂਦੇ ਨੇ, ਠਾਕੁਰ ਤੁਮ ਸ਼ਰਨਾਈ ਆਇਆ, ਉਤਰ ਗਇਓ ਮੇਰੇ ਮਨ ਕਾ ਸੰਸਾ, ਜਬ ਤੇ ਦਰਸ਼ਨ ਪਾਇਆ। ਜਦੋਂ ਅਸੀਂ ਇਸ ਸ਼ਬਦ ਨੂੰ ਪੜ੍ਹਿਆ, ਬਾਹਾਂ ਪਕੜ ਕੱਢ ਲੀਨੇ ਆਪਣੇ, ਗ੍ਰਹਿ ਅੰਧ ਕੂਪ ਤੇ ਮਾਇਆ। ਕਹਿੰਦੇ ਤੇਰੇ ਘਰ ਦੀ ਐਸੀ ਰਹਿਮਤ ਹੈ, ਤੂੰ ਤੇ ਉਹਨਾਂ ਨੂੰ ਬਾਂਹ ਫੜ ਕੇ ਆਪ ਬਚਾਉਣ ਵਾਲਾ ਹੈ, ਆਪ ਕੱਢਣ ਵਾਲਾ ਹੈ। ਇਸ ਕਰਕੇ ਤੂੰ ਇਹ ਕਿਰਪਾ ਕਰਕੇ ਸਾਰਿਆਂ ਉੱਤੇ ਰਹਿਮਤ ਕਰਕੇ ਸਾਰਿਆਂ ਨੂੰ ਮਿਹਰ ਦੀ ਨਜ਼ਰ ਨਾਲ ਵੇਖਦਾ ਹੈ ਤੇ ਆਪਣੇ ਜਿਨ੍ਹਾਂ ਸੇਵਕਾਂ ਉੱਤੇ ਤੂੰ ਮਿਹਰ ਕਰਦਾ ਹੈ ਨਾ, ਉਹ ਤੇਰੀ ਮਿਹਰ ਦੇ ਪਾਤਰ ਬਣਦੇ ਨੇ ਤੇ ਉਹਨਾਂ ਨੂੰ ਤੂੰ ਫਿਰ ਇਸ ਮਿਹਰ ਦੀ ਨਜ਼ਰ ਨਾਲ ਹੀ ਵੇਖਦਾ ਹੈ। ਗੁਣ ਗਾਵੈ ਪੂਰਨ ਅਬਿਨਾਸ਼ੀ, ਕੈ ਸੁਣ ਤੋਟ ਨਾ ਆਵਣਿਆ। ਉਹ ਸੇਵਕ ਅਬਿਨਾਸ਼ੀ ਪ੍ਰਭੂ ਦੇ ਗੁਣ ਗਾਉਂਦੇ ਨੇ, ਤੇਰੇ ਗੁਣ ਗਾਉਣ ਨਾਲ, ਸੁਣਨ ਨਾਲ ਉਹਨਾਂ ਨੂੰ ਕੋਈ ਵੀ ਤੋਟ ਨਹੀਂ ਆਉਂਦੀ। ਕਿਹੜਾ ਅਬਿਨਾਸ਼ੀ ਮਾਲਕ? ਜਿਹੜਾ ਹਰ ਇੱਕ ਜਗ੍ਹਾ ਤੇ ਹੈ। ਕਹਿੰਦੇ ਐਥੈ ਉਥੈ ਤੂੰ ਹੈ ਰਖਵਾਲਾ, ਇੱਥੇ ਵੀ ਉੱਥੇ ਵੀ, ਮੈਂ ਜਿੱਥੇ ਦੀ ਵੀ ਗੱਲ ਕਰਾਂ ਤੂੰ ਹਰ ਵਕਤ ਹੀ ਮੇਰਾ ਸਾਥ ਦੇ ਰਿਹਾ। ਮੈਂ ਕੋਈ ਸੰਸਾਰ ਤੋਂ ਜਾਣ ਤੋਂ ਬਾਅਦ ਦੀ ਗੱਲ ਨਹੀਂ ਕਰਦਾ ਪਾਤਸ਼ਾਹ।
ਦੁਨੀਆ ਤੋਂ ਬਾਅਦ ਕਿਸੇ ਨੇ ਕੀ ਵੇਖਿਆ, ਕਿੱਥੇ ਕੀ ਹੈ। ਮੈਂ ਜਦੋਂ ਤੋਂ ਜਨਮ ਲੈ ਕੇ ਆਇਆ, ਮੈਂ ਪਲ ਪਲ ਤੇ ਤੇਰੀਆਂ ਰਹਿਮਤਾਂ ਨੂੰ ਤੱਕਿਆ, ਤੂੰ ਮੇਰੇ ਵਾਸਤੇ ਬਹੁਤ ਕੁਝ ਕੀਤਾ ਹੈ। ਗੁਰੂ ਪਿਆਰਿਓ, ਜਿਹੜਾ ਮਿਹਰ ਦੀ ਨਜ਼ਰ ਨਾਲ ਵੇਖਦਾ ਹੈ ਨਾ, ਉਹ ਤੇ ਫਿਰ ਸੋਚਦਾ ਹੈ ਵੀ ਆਹ ਹੱਥ ਥੱਲੋਂ ਉੱਪਰ ਚੁੱਕਣ ਵਾਸਤੇ ਵੀ ਤੇਰਾ ਬਲ ਹੈ, ਤੂੰ ਬਹੁਤ ਕੁਝ ਕਰਨ ਵਾਲਾ ਹੈ। ਜਿਹੜਾ ਸੋਚਦਾ ਹੈ ਮਾਲਕਾ ਤੂੰ ਮੈਨੂੰ ਕੁਝ ਵੀ ਨਹੀਂ ਦਿੱਤਾ, ਉਹ ਬਰੀਕੀ ਨਾਲ ਨਹੀਂ ਵੇਖ ਸਕਦਾ ਤੇ ਉਹ ਤੇ ਆਖਦਾ ਹੀ ਹੈ ਫਿਰ ਮਾਲਕਾ ਤੂੰ ਮੇਰੇ ਲਈ ਕੁਝ ਕੀਤਾ ਹੀ ਨਹੀਂ। ਜਿਹੜਾ ਮਾਲਕ ਦੀ ਰਹਿਮਤ ਨੂੰ, ਬਖਸ਼ਿਸ਼ ਨੂੰ ਬਰੀਕੀ ਨਾਲ ਵੇਖਦਾ ਹੈ ਨਾ, ਉਹ ਆਖਦਾ ਵੀ ਮੈਂ ਥੋੜਾ ਜਿਹਾ ਵੀ ਚੱਲ ਰਿਹਾ ਆ, ਮੇਰੇ ਸਵਾਸ ਆ ਰਹੇ ਨੇ, ਕੁਝ ਵੀ ਹੋ ਰਿਹਾ ਹੈ, ਇਹਨਾਂ ਅੱਖਾਂ ਨਾਲ ਇਹ ਦੁਨੀਆ ਤੱਕ ਰਿਹਾ, ਇਹ ਸਭ ਕੁਝ ਤੇਰੀ ਤੇ ਕਿਰਪਾ ਹੈ, ਤੇਰੀ ਰਹਿਮਤ ਤੋਂ ਬਿਨਾਂ ਕੁਝ ਵੀ ਨਹੀਂ ਹੈ। ਇਸ ਕਰਕੇ ਹਰ ਇੱਕ ਜਗ੍ਹਾ ਤੇ ਤੂੰ ਆਪ ਹੀ ਰਾਖੀ ਕਰਨ ਵਾਲਾ ਹੈ। ਰਾਖਾ ਏਕ ਹਮਾਰਾ ਸੁਆਮੀ, ਕੋਈ ਦੂਜਾ ਨਹੀਂ। ਫਿਰ ਕਿਵੇਂ ਰੱਖਿਆ ਕਰਦਾ ਹੈ? ਮਾਤ ਗਰਭ ਮੈਂ ਤੁਮ ਹੀ ਪਾਲਾ। ਜਿੱਥੇ ਮੈਨੂੰ ਸੰਸਾਰਕ ਰਿਸ਼ਤਿਆਂ ਦੀ ਕੋਈ ਆਸ ਨਹੀਂ ਸੀ ਨਾ, ਜਿੱਥੇ ਮੇਰੇ ਤੱਕ ਕੋਈ ਪੈਸਾ ਕੰਮ ਨਹੀਂ ਸੀ ਕਰ ਸਕਦਾ, ਮਾਲਕਾ ਉਥੇ ਮਾਤਾ ਦੇ ਗਰਭ ਵਿੱਚ ਵੀ ਤੂੰ ਮੇਰੀ ਪ੍ਰਤਪਾਲਣਾ ਕੀਤੀ। ਮਾਤ ਗਰਭ ਮੈਂ ਆਪਨ ਸਿਮਰਨ ਦੇ, ਤਹ ਤੁਮ ਰਾਖਣ ਹਾਰੇ। ਤੂੰ ਉੱਥੇ ਵੀ ਕਿਰਪਾ ਕਰਕੇ ਮੈਨੂੰ ਬਚਾਇਆ ਹੈ। ਇਸ ਕਰਕੇ ਤੇਰੇ ਤੋਂ ਬਿਨਾ ਮੈਨੂੰ ਕੋਈ ਦੂਜਾ ਨਜ਼ਰ ਨਹੀਂ ਆਉਂਦਾ। ਮਾਇਆ ਅਗਨ ਨ ਪੋਹੈ ਤਿਨ ਕੋ, ਰੰਗ ਰਤੇ ਗੁਣ ਗਾਵਣਿਆ। ਉਹਨਾਂ ਨੂੰ, ਉਹਨਾਂ ਇਨਸਾਨਾਂ ਨੂੰ ਮਾਇਆ ਦੀ ਤ੍ਰਿਸ਼ਨਾ ਦੀ ਅੱਗ ਪੋਹ ਨਹੀਂ ਸਕਦੀ, ਜਿਹੜੇ ਉਸਦੇ ਰੰਗ ਵਿੱਚ ਰੰਗ ਕੇ ਹਰ ਵੇਲੇ ਉਸ ਮਾਲਕ ਦੇ ਗੁਣਾਂ ਨੂੰ ਗਾਉਂਦੇ ਨੇ। ਕਿਆ ਗੁਣ ਤੇਰੇ ਆਖ ਸਮਾਲੀ, ਮਨ ਤਨ ਅੰਤਰ ਤੁਧ ਨਦਰ ਨਿਹਾਲੀ। ਹੇ ਅਕਾਲ ਪੁਰਖ, ਮੈਂ ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਚੇਤੇ ਕਰਾਂ? ਮੈਂ ਤੇ ਬਸ ਅੰਦਰੋਂ ਧਿਆਨ ਧਰ ਕੇ ਆਪਣੇ ਮਨ ਤੇ ਚਿੱਤ ਵਿੱਚ ਹੀ ਤੈਨੂੰ ਵਸਦਾ ਹੋਇਆ ਵੇਖ ਰਿਹਾ। ਕਿਉਂ? ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਮੈਂ ਕਿਹੜੇ ਕਿਹੜੇ ਗੁਣ ਗਾਵਾਂ? ਸੱਚ ਹੈ ਗੁਰੂ ਪਿਆਰਿਓ, ਉਦੋਂ ਮਨ ਝੁਕ ਜਾਂਦਾ ਹੈ, ਮਨ ਵੈਰਾਗ ਵਿੱਚ ਭਿੱਜ ਜਾਂਦਾ ਹੈ। ਇੱਕ ਇਨਸਾਨ ਆਂਹਦਾ ਤੂੰ ਮੈਨੂੰ ਦਿੱਤਾ ਕੀ ਹੈ, ਤੇ ਦੂਜਾ ਖੁਸ਼ੀ ਵਿੱਚ ਗਾ ਰਿਹਾ ਵੀ ਮੈਂ ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਗਾਵਾਂ। ਵੇਖੋ ਕਿੰਨਾ ਫਰਕ ਹੈ। ਇੱਕ ਆਖਦਾ ਤੂੰ ਕੁਛ ਵੀ ਨਹੀਂ ਦਿੱਤਾ, ਦੂਜਾ ਆਖਦਾ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਦੂਜਾ ਆਖਦਾ ਤੇਰੇ ਘਰ ਵਿੱਚ ਕੀ ਨਹੀਂ ਹੈ, ਸਭ ਕੁਛ ਹੀ ਹੈ। ਜਿਸ ਦੇਹਿ ਸੋ ਪਾਵੇ, ਜਿਸ ਨੂੰ ਦੇਣਾ ਉਹ ਪ੍ਰਾਪਤ ਕਰਦਾ ਹੈ। ਇੱਕ ਆਖਦਾ ਕੀ ਦਿੱਤਾ ਹੈ, ਦੂਜਾ ਆਖਦਾ ਹੈ ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੇਰੇ ਕਿਹੜੇ ਕਿਹੜੇ ਗੁਣਾਂ ਦੀ ਵਿਆਖਿਆ ਕਰਾਂ, ਤੂੰ ਤੇ ਬਹੁਤ ਕੁਛ ਦੇ ਕੇ ਨਵਾਜਿਆ ਹੈ। ਦੁਨੀਆ ਦੇ ਨਜ਼ਰੀਏ ਦਾ ਫਰਕ ਹੈ ਨਾ, ਤੇਰੇ ਦੇਣ ਵਿੱਚ ਥੋੜਾ ਫਰਕ ਹੈ।
ਤੂੰ ਮੇਰਾ ਮੀਤ ਸਾਜਨ ਮੇਰਾ ਸੁਆਮੀ, ਤੁਧ ਬਿਨ ਅਵਰ ਨਾ ਜਾਣਨਿਆ। ਹੇ ਪ੍ਰਭੂ, ਤੂੰ ਹੀ ਮੇਰਾ ਮਾਲਕ ਹੈ, ਤੇਰੇ ਵਰਗਾ ਮੈਂ ਹੋਰ ਕਿਸੇ ਨੂੰ ਨਹੀਂ ਸਮਝਦਾ, ਕੋਈ ਮੇਰੇ ਕੋਲ ਹੈ ਹੀ ਨਹੀਂ ਜਿਸ ਨੂੰ ਮੈਂ ਸਮਝਾਂ। ਜਿਸ ਕੋ ਤੂੰ ਪ੍ਰਭ ਭਇਆ ਸਹਾਈ, ਤਿਸ ਤੱਤੀ ਵਾਉ ਨਾ ਲੱਗੈ ਕਾਈ। ਜਿਸ ਦੀ ਤੂੰ ਆਪ ਸਹਾਇਤਾ ਕਰਦਾ ਨਾ, ਉਹਨੂੰ ਕਿਸੇ ਪ੍ਰਕਾਰ ਦੀ ਵੀ ਤੱਤੀ ਵਾ ਨਹੀਂ ਲੱਗਦੀ। ਜਿਸ ਤੇ ਆਪ ਤੂੰ ਰਸਤੇ ਵਿੱਚ ਸਹਾਇਤਾ ਕਰ ਰਿਹਾ ਹੈ। ਅਸੀਂ ਬਚਨ ਪੜ੍ਹਦੇ ਹਾਂ, ਤਾਤੀ ਵਾਉ ਨਾ ਲੱਗਈ, ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੇ ਰਾਮ ਕਰ, ਦੁੱਖ ਲੱਗੈ ਨਾ ਭਾਈ। ਜਿਸ ਦੇ ਦੁਆਲੇ, ਚੌਗਿਰਦ ਤੋਂ ਭਾਵ ਚਾਰੇ ਪਾਸਿਓਂ ਕੋਈ ਡਰ ਰਿਹਾ ਹੋਵੇ, ਘਬਰਾ ਰਿਹਾ ਹੋਵੇ, ਉਹਦੀ ਮਦਦ ਕਰਨ ਵਾਲੇ ਚਾਰੇ ਪਾਸੇ ਹਥਿਆਰ ਲੈ ਕੇ ਖਲੋ ਜਾਣ, ਤੇਰੇ ਤੇ ਆਉਣ ਵਾਲਾ ਵਾਰ ਅਸੀਂ ਆਪਣੇ ਆਪ ਤੇ ਸਹਿਣ ਕਰਾਂਗੇ। ਉਹਨੂੰ ਹੌਸਲਾ ਹੋ ਜਾਂਦਾ, ਮੈਨੂੰ ਕੀ ਡਰਨ ਦੀ ਲੋੜ ਹੈ, ਮੇਰੇ ਨਾਲ ਤੇ ਇੰਨੇ ਜਾਣੇ ਖਲੋਤੇ ਹੋਏ ਆ। ਗੁਰੂ ਪਾਤਸ਼ਾਹ ਜੀ ਕਹਿੰਦੇ, ਗੁਰੂ ਦਾ ਸ਼ਬਦ ਐਸਾ ਹੈ, ਤੇਰੀ ਚਾਰੇ ਪਾਸੇ ਤੋਂ ਰਾਖੀ ਕਰਨ ਵਾਲਾ ਹੈ, ਤੂੰ ਫਿਰ ਵੀ ਡੋਲਦਾ, ਇਸ ਕਰਕੇ ਤੈਨੂੰ ਡੋਲਣ ਦੀ ਲੋੜ ਨਹੀਂ। ਦੁੱਖ ਲੱਗੈ ਨਾ ਭਾਈ, ਜਦੋਂ ਗੁਰੂ ਚਾਰੇ ਪਾਸੇ ਤੋਂ ਰਾਖੀ ਕਰ ਰਿਹਾ ਹੋਵੇ ਨਾ, ਕਹਿੰਦੇ ਇਸ ਕਰਕੇ ਉਹ ਪੂਰਾ ਗੁਰੂ ਉਹਨਾਂ ਨੂੰ ਮਿਲ ਪੈਂਦਾ ਹੈ, ਜਿਹੜਾ ਹਰ ਵੇਲੇ ਉਹਨਾਂ ਦਾ ਸਾਥ ਦਿੰਦਾ ਹੈ, ਫਿਰ ਉਹਨਾਂ ਨੂੰ ਡੋਲਣ ਦੀ ਲੋੜ ਨਹੀਂ ਹੈ। ਤੂੰ ਸਾਹਿਬ ਸ਼ਰਨ ਸੁਖ ਦਾਤਾ, ਸਤ ਸੰਗਤ ਜਪ ਪ੍ਰਗਟਾਵਣਿਆ। ਕਹਿੰਦੇ ਤੂੰ ਹਮੇਸ਼ਾ ਰਹਿਣ ਵਾਲਾ ਹੈ, ਸੁੱਖ ਦੇਣ ਵਾਲਾ ਹੈ। ਤੂੰ ਸਾਹਿਬ ਸ਼ਰਨ ਸੁਖ ਦਾਤਾ, ਤੇਰੀ ਸ਼ਰਨ ਦੇ ਵਿੱਚ ਆਇਆਂ ਸੁੱਖ ਮਿਲਦਾ ਹੈ। ਇਹ ਮੈਨੂੰ ਕਿੱਥੋਂ ਪਤਾ ਲੱਗਦਾ ਹੈ? ਸਾਧ ਸੰਗਤ ਵਿੱਚ ਤੇਰਾ ਨਾਮ ਜਪ ਕੇ ਹੀ ਮੈਂ ਇਹ ਗੱਲ ਪ੍ਰਤੱਖ ਵੇਖਦਾ ਹਾਂ। ਤੇਰਾ ਨਾਮ ਜਪਿਆਂ ਹੀ ਮੈਨੂੰ ਪਤਾ ਲੱਗਦਾ ਹੈ ਕਿ ਤੂੰ ਹਰ ਵੇਲੇ ਮੇਰਾ ਸਾਥ ਦੇਣ ਵਾਲਾ ਹੈ। ਤੂੰ ਊਚ ਅਥਾਹ ਅਪਾਰ ਅਮੋਲਾ, ਤੂੰ ਸਾਚਾ ਸਾਹਿਬ ਦਾਸ ਤੇਰਾ ਗੋਲਾ। ਹੇ ਪ੍ਰਭੂ, ਤੂੰ ਉੱਚਾ ਹੈ, ਜਿਸ ਦਾ ਕੋਈ ਪਾਰਲਾ ਬੰਨਾ ਨਹੀਂ ਲੱਭ ਸਕਦਾ, ਜਿਸ ਦੀ ਡੂੰਘਾਈ ਤੱਕ ਮੈਂ ਜਾਵਾਂ ਵੀ ਤਾਂ ਵੀ ਮੈਂ ਪਹੁੰਚ ਕੋਈ ਨਹੀਂ ਸਕਦਾ। ਮੈਂ ਤੇਰਾ ਪਾਰਲਾ ਬੰਨਾ ਤੇਰੀ ਹਸਤੀ ਦਾ ਨਹੀਂ ਲੱਭ ਸਕਦਾ। ਫਿਰ ਆਖਰ ਤੇ ਹੱਥ ਹੀ ਜੋੜ ਦਿੱਤੇ ਨੇ, ਕਹਿਣ ਲੱਗੇ, ਮਾਲਕਾ, ਤੂੰ ਸਾਚਾ ਸਾਹਿਬ ਦਾਸ ਤੇਰਾ ਗੋਲਾ, ਤੂੰ ਸੱਚਾ ਸਾਹਿਬ ਹੈ ਤੇ ਮੈਂ ਦਾਸ, ਮੈਂ ਸੇਵਕ ਤੇਰਾ ਗੁਲਾਮ ਹਾਂ, ਮੈਂ ਹਰ ਵੇਲੇ ਤੇਰੀ ਗੁਲਾਮੀ ਕਰਨ ਵਾਲਾ ਹਾਂ। ਅੰਤ ਨੂੰ ਕਿਰਪਾ ਕੀਤੀ। ਤੂੰ ਮੀਰਾ ਸਾਚੀ ਠਕੁਰਾਈ, ਨਾਨਕ ਬਲ ਬਲ ਜਾਵਣਿਆ।
ਹੇ ਨਾਨਕ, ਤੂੰ ਮਾਲਕ ਹੈ, ਤੇਰੀ ਮਾਲਕੀ ਜਿਹੜੀ ਹੈ ਨਾ ਸਦਾ ਕਾਇਮ ਰਹਿਣ ਵਾਲੀ ਹੈ, ਤੇ ਮੈਨੂੰ ਤੇਰਾ ਹੀ ਆਸਰਾ ਹੈ। ਮੈਂ ਤੇਰੇ ਚਰਨਾਂ ਵਿੱਚ ਅਰਦਾਸ ਕਰਦਾ, ਮੈਂ ਤੇਰੇ ਤੋਂ ਕੁਰਬਾਨ ਜਾਣਾ। ਜਿਹੜੀ ਤੇਰੀ ਮਾਲਕੀ, ਤੂੰ ਸਾਰੀ ਕਾਇਨਾਤ ਦਾ, ਸਾਰੇ ਸੰਸਾਰ ਦਾ ਮਾਲਕ ਹੈ, ਇਸ ਕਰਕੇ ਮੈਂ ਤੇਰੇ ਚਰਨਾਂ ਵਿੱਚ ਨਤਮਸਤਕ ਹੁੰਨਾ। ਹੇ ਨਾਨਕ, ਹੇ ਅਕਾਲ ਪੁਰਖ, ਤੂੰ ਸਦਾ ਵਾਸਤੇ ਸਦਾ ਰਹਿਣ ਵਾਲਾ ਠਾਕੁਰ ਮਾਲਕ ਹੈ ਤੇ ਮੈਂ ਤੇਰੇ ਤੋਂ ਕੁਰਬਾਨ ਸਦਕੇ ਜਾਣਾ। ਗੁਰੂ ਪਾਤਸ਼ਾਹ ਜੀ ਰਹਿਮਤ ਕਰਨ, ਅੱਜ ਦੇ ਇਸ ਪਾਵਨ ਸ਼ਬਦ ਦੇ ਵਿੱਚ ਕਿਰਪਾ ਕਰਕੇ ਸਾਨੂੰ ਗਿਆਨ ਦੇ ਕੇ ਨਵਾਜਣ, ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ, ਸਮਝ ਆ ਜਾਏ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਜਿੰਨੀਆਂ ਮਰਜ਼ੀ ਤੱਤੀਆਂ ਹਵਾਵਾਂ ਆ ਜਾਣ। ਕਿਹੜੀਆਂ ਤੱਤੀਆਂ ਹਵਾਵਾਂ? ਇਹ ਵਿਕਾਰਾਂ ਦੀਆਂ ਲਹਿਰਾਂ, ਇਹ ਤ੍ਰਿਸ਼ਨਾ ਮੋਹ ਲਾਲਚ ਦੀ ਅੱਗ, ਪਰ ਮੇਰਾ ਗੁਰੂ ਮੈਨੂੰ ਹਰ ਇੱਕ ਜਗ੍ਹਾ ਤੇ ਬਾਂਹ ਫੜ ਕੇ ਬਚਾਉਂਦਾ ਹੈ। ਸਤਿਗੁਰੂ ਜੀ ਕਿਰਪਾ ਕਰਨ। ਕੋਟਾਨ ਕੋਟ ਧੰਨਵਾਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਸਮੂਹ ਸੰਗਤ ਦਾ। ਵਿਚਾਰ ਕਰਦਿਆਂ ਪਾਸੋਂ ਹੋਈਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਗੁਰੂ ਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀਓ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।